ਚੜ੍ਹਾਈ ਕਰ ਚੁੱਕੇ ਸਨ।
ਮਿਲੇ ਜਲ ਕਾ ਜਲ ਹੁਆ ਰਾਮ।
ਗੁਰਿਆਈ ਦੀ ਬਖਸ਼ਿਸ਼ ਕੀਤੀ। ਉਸ ਵੇਲੇ ਮਾਤਾ ਨਾਨਕੀ ਜੀ ਨੇ ਕਿਹਾ ਸੀ ਸੀ ਇਹ ਬਚਨ ਕੀਤਾ ਸੀ ਕਿ ਗੁਰਿਆਈ ਦੀ ਬਖਸ਼ਿਸ਼ ਇਹਨੂੰ ਹੋਵੇਗੀ, ਪਰ ਗੁਰਿਆਈ ਤੁਸੀਂ ਪੋਤਰੇ ਨੂੰ ਦੇ ਦਿੱਤੀ। ਤੇ ਸਤਿਗੁਰੂ ਜੀ ਭੋਰੇ ਵਿੱਚੋਂ ਬਾਹਰ ਨਹੀਂ ਨਿਕਲਦੇ, ਵਸਤਾਂ ਲੈ ਲੈਂਦੇ ਨੇ। ਪ੍ਰਗਟ ਫਿਰ ਬਾਬਾ ਮੱਖਣ ਸ਼ਾਹ ਲੁਬਾਣਾ ਕਰਦੇ ਨੇ। ਬਾਬਾ ਮੱਖਣ ਸ਼ਾਹ ਲੁਬਾਣੇ ਦੀ ਜਿਹੜੀ ਸਾਖੀ ਹੈ, ਉਹ ਸਾਡੇ ਵਾਸਤੇ ਸਿੱਖਿਆਦਾਇਕ ਹੈ। ਅੱਜ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਕਿ ਉਸ ਵੇਲੇ ਜੇ ਅੱਜ ਦੀ ਜੱਜ ਜੱਜ ਸਿਕਿਉਰਿਟੀ ਦੀ ਗੱਲ ਕਰੀਏ, ਉਸ ਵੇਲੇ ਜੱਜ ਸਿਕਿਉਰਿਟੀ ਦਾ ਮਾਲਕ ਸੀ ਬਾਬਾ ਮੱਖਣ ਸ਼ਾਹ, ਪਰ ਉਸ ਧਰਮ ਨੂੰ ਬਚਾਉਣ ਦੀ ਖਾਤਰ ਸਤਿਗੁਰਾਂ ਨੇ ਬਲੀਦਾਨ ਦਿੱਤਾ। ਅਸਲ ਦੇ ਵਿੱਚ ਇਸ ਦੁਨੀਆ ਦੇ ਵਿੱਚ ਜੇ ਮੰਨਿਆ ਜਾਵੇ ਨਾ ਵੀ ਸਭ ਤੋਂ ਸਿਰਮੌਰ ਮਨੁੱਖੀ ਅਧਿਕਾਰਾਂ ਦੀ ਰਾਖੀ ਕਿਹਨੇ ਕੀਤੀ ਹੈ, ਉਹ ਨਾਂ ਆਵੇਗਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ। ਇਤਿਹਾਸ ਪੜ੍ਹਿਓ ਜੀ, ਵਿਦਵਾਨਾਂ ਨੇ ਜ਼ਿਕਰ ਕੀਤਾ। ਉੱਥੇ ਬੜੇ ਸਵਾਲ ਜਵਾਬ ਹੋਏ ਦਿੱਲੀ। ਉਹਨਾਂ ਨੇ ਇਹ ਵੀ ਸਵਾਲ ਕੀਤਾ ਸੀ ਵੀ ਤੁਹਾਡੇ ਵੱਡੇ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਜਨੇਊ ਪਾਉਣ ਦੀ ਵਿਰੋਧਤਾ ਕੀਤੀ ਸੀ, ਤੇ ਤੁਸੀਂ ਜਨੇਊ ਨੂੰ ਬਚਾਉਣ ਦੀ ਖਾਤਰ, ਇਸ ਧਰਮ ਨੂੰ ਬਚਾਉਣ ਦੀ ਖਾਤਰ ਸੀਸ ਦੇਣ ਤੱਕ ਦਾ ਤਹੱਈਆ ਕਰ ਲਿਆ। ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ ਵੀ ਜਿਹੜਾ ਵੀ ਮਨੁੱਖ ਜਿਹੜੇ ਵੀ ਧਰਮ ਨੂੰ ਮੰਨਦਾ, ਉਹਨੂੰ ਮੁਬਾਰਕ ਆ, ਉਹਨੂੰ ਆਜ਼ਾਦੀ ਹੋਣੀ ਚਾਹੀਦੀ ਹੈ। ਕੋਈ ਉਸ ਤੇ ਜ਼ਬਰ ਜ਼ੁਲਮ ਨਾ ਕਰੇ ਵੀ ਤੂੰ ਐਸ ਧਰਮ ਨੂੰ ਮੰਨ। ਨਹੀਂ, ਇਹ ਆਜ਼ਾਦੀ ਹੈ। ਰੱਬ ਨੂੰ ਰਸਤੇ ਸਾਰੇ ਹੀ ਜਾਂਦੇ ਨੇ, ਧਰਮ ਕੋਈ ਵੀ ਮਾੜਾ ਨਹੀਂ, ਪਰ ਜਿਹੜਾ ਮਨੁੱਖ ਆਪਣੀ ਮਰਜ਼ੀ ਨਾਲ, ਆਪਣੀ ਸਵੈ ਇੱਛਾ ਨਾਲ ਜਿਸ ਧਰਮ ਨੂੰ ਭੈ ਕਾਹੂ ਕਉ ਦੇਤ ਨਹਿ ਨਹਿ ਭੈ ਮਾਨਤ ਆਨ, ਵੀ ਅਸਲ ਦੇ ਰਲ ਮਿਲ ਕਰਕੇ ਮਨਾਉਣ ਦਾ ਉਦਮ ਉਪਰਾਲਾ ਕੀਤਾ। ਤੇ ਮੇਰੇ ਵੱਡੇ ਵੀਰ ਸਰਦਾਰ ਭਗਵੰਤ ਸਿੰਘ ਜੀ ਸਿਆਲਕਾ, ਜਿਨ੍ਹਾਂ ਨੇ ਹੁਕਮ ਲਾਇਆ, ਆਪ ਸੰਗਤਾਂ ਦੇ ਦਰਸ਼ਨ ਹੋਏ। ਆਓ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ, ਧਰਮ।
ਸਾਢੇ ਤਿੰਨ ਸੌ ਸਾਲਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਅੱਜ ਮਨਾਇਆ ਵਾ। ਅਸੀਂ ਆਪਣੀ ਕਮੇ ਜਿਹੜੀ ਐਗਜ਼ੈਕਟਿਵ ਕਮੇਟੀ ਉਹਦੀ ਮੀਟਿੰਗ ਕੀਤੀ। ਉਹ ਤੋਂ ਬਾਅਦ ਅਸੀਂ ਡਿਸਾਈਡ ਕੀਤਾ ਵੀ ਪੰਜਾਬ ਦੇ ਵਿੱਚ, ਇੰਡੀਆ 'ਚ ਅਤੇ ਸਾਰੇ ਵਰਲਡ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਵਾ, ਕਿਉਂ ਨਾ ਵਾ ਵੀ ਆਪਾਂ ਵੀ ਇੱਕ ਰਲ ਕੇ ਇੱਕ ਉਪਰਾਲਾ ਕਰੀਏ ਅਤੇ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਈਏ। ਉਹ ਤੋਂ ਬਾਅਦ ਅਸੀਂ ਇੱਕ ਟੀਮ ਕੰਸਟੀਟਿਊਟ ਕੀਤੀ ਵੀਹ ਪੱਚੀ ਮੈਂਬਰਾਂ ਦੀ। ਸਾਰਿਆਂ ਨੇ ਬਹੁਤ ਸਹਿਯੋਗ ਕੀਤਾ। ਅੰਮ੍ਰਿਤਸਰ ਬਾਰ ਦੇ ਹਰ ਇੱਕ ਵਕੀਲ ਦਾ ਧੰਨਵਾਦ ਕਰਦਾ ਵਾਂ। ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਉਪਰੰਤ ਕੀਰਤਨ ਹੋਇਆ, ਫਿਰ ਕਥਾ ਹੋਈ ਆ। ਬਾਕੀ ਸਾਰਿਆਂ ਨੂੰ ਸਨਮਾਨ ਚਿੰਨ੍ਹ ਦਿੱਤੇ ਗਏ ਨੇ। ਸਾਡੇ ਵੱਡੇ ਭਰਾ ਮੇਰੇ ਸੀ ਪੀ ਸਾਹਿਬ ਇਹ ਵੀ ਪਹੁੰਚੇ ਨੇ। ਸਾਰੇ ਜਿੰਨੇ ਵੀ politician, judicial officer, police officer ਜਿਹੜੇ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਜੋ ਗੁਰੂ ਸਾਹਿਬ ਸਾਨੂੰ ਜਿਹੜੀ ਦਿਸ਼ਾ ਨਿਰਦੇਸ਼ ਦੇ ਗਏ ਨੇ, ਆਪਣੀ ਲਾਸਾਨੀ ਜਿਹੜੀ ਸ਼ਹਾਦਤ ਕੀਤੀ ਆ, ਉਹ 'ਤੇ ਅਸੀਂ ਚੱਲਣ ਯੋਗ ਹੋਈਏ, ਸਾਨੂੰ ਬਲ ਬਖਸ਼ਣ ਤੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀ ਤੇ ਬਰਕਤ ਰਹਿਣ। ਧੰਨਵਾਦ।
ਕਰਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼- ਸ਼ਹਾਦਤ ਦਿਵਸ ਮਨਾਇਆ ਗਿਆ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਵੀ ਇੱਥੇ ਪਹੁੰਚੇ।
ਦੇਖੋ, ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਹਮੇਸ਼ਾ ਹੀ ਜਿਹੜੇ ਸਾਡੇ ਇੰਪੋਰਟੈਂਟ ਦਿਹਾੜੇ ਨੇ, ਚਾਹੇ ਉਹ ਰਿਲੀਜੀਅਸ ਹੋਣ ਜਾਂ ਹੋਰ ਹੋਣ, ਖੁਸ਼ੀ ਦੇ, ਗਮੀ ਦੇ, ਉਹਨਾਂ ਦੇ ਵਿੱਚ ਹਮੇਸ਼ਾ ਹੀ ਵੱਧ ਚੜ੍ਹ ਕੇ ਸਮਾਗਮ ਜਿਹੜਾ ਆਯੋਜਿਤ ਕੀਤਾ ਜਾਂਦਾ। ਔਰ ਅੱਜ ਵੀ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਰੇ ਬਾਰ ਦਿਲੋਂ ਸਾਢੇ ਤਿੰਨ ਸੌ ਸਾਲਾ ਜਿਹੜੇ ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਹੜਾ ਸ਼ਹੀਦੀ ਦਿਹਾੜਾ, ਉਹਨੂੰ ਮਨਾਇਆ ਜਾ ਰਿਹਾ ਔਰ ਸਾਰੀਆਂ ਸੰਗਤਾਂ ਵੱਲੋਂ ਬੜੇ ਮਨ ਨਾਲ ਸੇਵਾ ਕੀਤੀ ਜਾ ਰਹੀ, ਜਿਹੜੀ ਮੇਨ ਗੱਲ ਹੈ। ਸੋ ਮੈਂ ਪ੍ਰੈਜ਼ੀਡੈਂਟ ਸਾਹਿਬ ਗੁਰਪ੍ਰੀਤ ਪਨੇਸਰ ਜੀ ਅਤੇ ਸਾਰੇ ਐਗਜ਼ੈਕਟਿਵ ਅਤੇ ਬਾਕੀ ਮੈਂਬਰਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਆਪਾਂ ਜਿਹੜੀ ਐਡੀ ਲਾਸਾਨੀ ਸ਼ਹਾਦਤ ਸੀ, ਉਹਨੂੰ ਅੱਜ ਆਪਾਂ ਸਜਦਾ ਕਰਨ ਦਾ ਸਭ ਨੂੰ ਮੌਕਾ ਦਿੱਤਾ।
ਸਰ, ਜੇਕਰ ਗੱਲ ਕਰੀਏ ਤਾਂ ਅੱਜ ਕੱਲ੍ਹ ਦੇ ਬੱਚੇ ਸਾਡੇ ਜਿਹੜੇ ਨੇ, ਨੌਜਵਾਨ ਜਿਹੜੇ ਨੇ, ਨੌਜਵਾਨ ਬੱਚੇ ਬੱਚੀਆਂ ਜਿਹੜੇ ਨੇ, ਉਹ ਸਿੱਖੀ ਵਿਰਾਸਤ ਨੂੰ ਜਿਹੜਾ ਵਾ ਭੁੱਲਦੇ ਜਾ ਰਹੇ ਨੇ, ਉਹਨਾਂ ਲਈ ਕੀ ਮੈਸੇਜ ਦੇਣਾ ਚਾਹੋਗੇ ਸਰ?
ਦੇਖੋ, ਸਾਨੂੰ ਆਪਣੀ ਨੌਜਵਾਨ ਪੀੜ੍ਹੀ ਨੂੰ ਮੈਂ ਸਮਝਦਾ ਕਿ ਦਿਸ਼ਾ ਨਿਰਦੇਸ਼ ਅਤੇ ਡਿਸਪਲਿਨ ਦਾ ਜਿਹੜਾ ਦੋ ਚੀਜ਼ਾਂ ਨੇ, ਮੋਰਲ ਸਾਇੰਸ ਅਤੇ ਡਿਸਪਲਿਨ, ਉਹਦੀ ਲੋੜ ਹੈ। ਚਾਹੇ ਮਾਪੇ ਹੋਣ, ਚਾਹੇ ਉਹ ਟੀਚਰਸ ਹੋਣ, ਚਾਹੇ ਅਸੀਂ ਸਮਾਜ ਹੋਈਏ, ਆਪਣੇ ਵੱਲੋਂ ਸਾਰਿਆਂ ਵੱਲੋਂ ਕੰਟਰੀਬਿਊਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਅਗਲੀ ਜਨਰੇਸ਼ਨ ਨੂੰ ਅਸੀਂ ਕੀ ਦੇ ਕੇ ਜਾ ਰਹੇ ਹਾਂ, ਉਹ ਇੱਕ ਬੜਾ ਇੰਪੋਰਟੈਂਟ ਸਵਾਲ ਹਮੇਸ਼ਾ ਰਹੇਗਾ।
ਪ੍ਰਧਾਨ ਜੀ ਵੱਲੋਂ ਜਿਹੜੇ ਇਹਨਾਂ ਦੀ ਟੀਮ ਵੱਲੋਂ ਜਿਹੜਾ ਇਹ ਸ਼ਹੀਦੀ ਦਿਹਾੜੇ ਦਾ ਉਪਰਾਲਾ ਵਾ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਪਹਿਲਾਂ ਹੀ ਕਿਹਾ ਕਿ ਬਹੁਤ ਵੱਡਾ ਉਪਰਾਲਾ ਹੈ ਔਰ ਇਹਦੇ ਨਾਲ ਕੀ ਹੈ ਕਿ ਕੋਈ ਸਾਰੇ ਮਾਨਵਤਾ ਵਾਸਤੇ ਔਰ ਸਾਰੇ ਧਰਮਾਂ ਵਾਸਤੇ ਸਾਂਝੇ ਜਿਹੜੀ ਸ਼ਹਾਦਤ ਦਿੱਤੀ ਗਈ ਸੀ, ਉਸ ਦਾ ਸਾਰਿਆਂ ਨੂੰ ਇੱਕ ਤਾਂ ਯਾਦ ਹੁੰਦੀ ਹੈ ਔਰ ਇੱਕ ਸਜਦਾ ਕਰਨ ਦਾ ਮੌਕਾ ਦਿੱਤਾ। ਮੈਂ ਇਸ ਬਾਰੇ ਇਹਨਾਂ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ ਕਿ ਸਭ ਨੂੰ ਇਕੱਠਾ ਕੀਤਾ ਔਰ ਮਹਾਰਾਜ ਨੂੰ ਜਿਹੜਾ ਨਤਮਸਤਕ ਹੋਣ ਦਾ ਮੌਕਾ ਮਿਲਿਆ।
ਇੱਧਰ ਕਰੋ। ਪ੍ਰਧਾਨ ਵੱਲੋਂ ਅ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸ਼ਤਾਬਦੀ ਸ਼ਹੀਦ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤੇ ਇਸ ਜਿਹੜੇ ਬਾਰ ਐਸੋਸੀਏਸ਼ਨ ਵੱਲੋਂ ਪ੍ਰਧਾਨ ਪਨੇਸਰ ਸਾਹਿਬ, ਬੱਤਰਾ ਸਾਹਿਬ ਖੜ੍ਹੇ ਨੇ, ਮੋਂਗਾ ਸਾਹਿਬ, ਭਾਟੀਆ ਸਾਹਿਬ, ਸਾਰੇ ਹੀ ਜੋ ਇਹਨਾਂ ਵੱਲੋਂ ਸ਼ਤਾਬਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਜਿਹੜਾ ਮਨਾਇਆ ਗਿਆ, ਕਿਉਂਕਿ ਸਿੱਖਾਂ ਦੇ ਵਿੱਚ, ਖਾਲਸੇ ਦੇ ਵਿੱਚ ਜਿਹੜੀ ਹੈ ਸ਼ਹਾਦਤ ਨੂੰ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਮੰਨਿਆ ਗਿਆ। ਸ਼ਹਾਦਤਾਂ ਜਿਹੜੀਆਂ ਕੌਮਾਂ ਲਈ, ਮੁਲਕ ਲਈ, ਲੋਕਾਂ ਲਈ ਜਿਹੜੀਆਂ ਹੁੰਦੀਆਂ ਨੇ ਹੁੰਦੀਆਂ ਨੇ। ਸੋ ਇਹ ਸਾਡਾ ਵਿਰਸਾ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜਿਹੜੀ ਸੀਗੀ, ਸੰਸਾਰ ਦੇ ਉੱਤੇ ਇੱਕ ਅਦੁੱਤੀ ਸ਼ਹਾਦਤ ਸੀ, ਨਿਵੇਕਲੀ ਸ਼ਹਾਦਤ ਸੀ, ਜਿਹੜਾ ਕਿਸੇ ਕੌਮ ਦੀ ਖਾਤਰ ਖੁਦ ਜਾ ਕੇ ਮਕਤੂਲ ਕਾਤਲ ਦੇ ਕੋਲ ਗਿਆ ਹੋਏ, ਅੱਜ ਤੱਕ ਦੁਨੀਆ ਦੇ ਵਿੱਚ ਇਹੋ ਜਿਹਾ ਕੋਈ ਵੀ ਜਿਹੜਾ ਹੈਗਾ ਕੋਈ ਪ੍ਰੂਫ ਨਹੀਂ ਮਿਲਦਾ। ਮਕਤੂਲ ਕਾਤਲ ਕੋ ਗਿਆ ਕਿ ਤੇਰੇ 'ਚ ਹਿੰਮਤ ਹੈ ਤੇ ਲੈ ਤੂੰ ਮੈਨੂੰ ਮੁਸਲਮਾਨ ਬਣਾ ਕੇ ਵੇਖ ਲੈ, ਤੂੰ ਮਜ਼ਲੂਮਾਂ ਦੇ ਉੱਤੇ ਜ਼ੁਲਮ ਨਾ ਕਰ। ਸੋ ਉਸ ਟਾਈਮ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਅੱਜ ਤੋਂ ਸਾਢੇ ਤਿੰਨ ਸੌ ਸਾਲਾਂ ਪਹਿਲਾਂ ਦਿੱਲੀ ਦੇ ਵਿੱਚ ਜਿਹੜੀ ਸ਼ਹਾਦਤ ਹੋਈ, ਨਾਲ ਉਹਨਾਂ ਦੇ ਭਾਈ ਮਨੀ ਸਿੰਘ ਜੀ, ਭਾਈ ਦਿਆਲਾ ਜੀ, ਸਾਰੇ ਜਿਹੜੇ ਉਹਨਾਂ ਦੇ ਨਾਲ ਸ਼ਹੀਦ ਹੋਏ। ਸੋ ਉਸ ਚੀਜ਼ ਨੂੰ ਸਾਡਾ ਵਿਰਸਾ ਯਾਦ ਕਰਦਿਆਂ ਜਿਹੜੇ ਇਹ ਸ਼ਹਾਦਤ ਦਿਵਸ ਮਨਾਏ ਜਾਂਦੇ ਨੇ। ਸੋ ਸਾਢੇ ਤਿੰਨ ਸੌ ਸਾਲਾਂ ਜਿਹੜੀ ਸ਼ਤਾਬਦੀ ਹੈ ਜੀਵਨ ਦੇ ਵਿੱਚ ਹਰ ਕਿਸੇ ਦੇ ਜੀਵਨ ਦੇ ਵਿੱਚ ਨਹੀਂ ਆਉਂਦੀ। ਸੋ ਇਸ ਨੂੰ ਇੱਕ ਸੂਰਬੀਰ ਯੋਧਾ ਗੁਰੂ ਅਦੁੱਤੀ ਸ਼ਹਾਦਤ ਜਿਹੜੀ ਹੈ ਉਹ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਮਨਾਈ ਜਾ ਰਹੀ ਹੈ। ਔਰ ਅੱਜ ਇੱਥੇ ਕਚਹਿਰੀ ਦੇ ਵਿੱਚ, ਕੋਰਟ ਦੇ ਜਿਹੜੇ ਪਰਿਸਰ ਦੇ ਵਿੱਚ ਬਾਰ ਐਸੋਸੀਏਸ਼ਨ ਅੰਮ੍ਰਿਤਸਰ ਵੱਲੋਂ ਜਿਹੜਾ ਗੁਰਬਾਣੀ ਦਾ ਕੀਰਤਨ ਕਰਕੇ, ਪਾਠ ਰੱਖ ਕੇ ਪ੍ਰਮਾਤਮਾ ਦਾ ਨਾਮ ਜਪਿਆ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ। ਸੋ ਮੈਂ ਇਸ ਸ਼ਹਾਦਤ ਉੱਤੇ ਆਪਣੇ ਗੁਰੂਆਂ ਦੇ ਚਰਨਾਂ ਦੇ ਵਿੱਚ ਨਤਮਸਤਕ ਹਾਂ ਔਰ ਇਹਨਾਂ ਨੂੰ ਵੀ ਇਸ ਚੀਜ਼ ਦਾ ਮੈਂ ਬਹੁਤ ਸ਼ਲਾਘਾ ਕਰਦਾ ਕਿ ਇਹ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਜਿਹੜਾ ਸਾਡੀ ਧਰਤੀ ਹੈ, ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਚਰਨ ਕਮਲਾਂ ਦੇ ਉੱਤੇ ਚੱਲ ਰਹੇ ਨੇ। ਸੋ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਵੀ ਹੈ ਔਰ ਇਹਨਾਂ ਨੂੰ ਮੈਂ ਪ੍ਰਣਾਮ ਵੀ ਕਰਦਾ।